ਅੱਜ ਥਾਣਾ ਕਨਾਲ ਕਲੋਨੀ ਦੇ ਵਿੱਚ ਇੱਕ ਇਤਲਾਹ, ਲਿਖਤੀ ਦਰਖਾਸਤ ਜਿਹੜੀ ਸੀ ਮਿਲੀ ਸੀ, ਜੋ ਇੱਥੇ ਅਹ, ਪਰਸਰਾਮ ਨਗਰ ਦੇ ਵਿੱਚ ਇੱਕ ਮੁਹੱਲਾ ਅਹ, ਕਲੀਨਿਕ ਹੈ, ਜਿਸ ਦੇ ਇੰਚਾਰਜ ਹੈਗੇ ਡਾਕਟਰ ਖੁਸ਼ਨੂਰ ਕੌਰ ਵੱਲੋਂ ਇੱਕ ਦਰਖਾਸਤ ਮਿਲੀ ਸੀ ਕਿ ਅਹ, ਇਕੱਤੀ ਜਨਵਰੀ ਤੇ ਇੱਕ ਫਰਵਰੀ ਦੀ ਦਰਮਿਆਨੀ ਰਾਤ ਨੂੰ ਉਹਨਾਂ ਦੇ ਮੁਹੱਲਾ ਕਲੀਨਿਕ ਦੇ ਵਿੱਚ ਜਿਹੜਾ ਹੈਗਾ ਇੱਕ ਨਾਮਲੂਮ ਵਿਅਕਤੀਆਂ ਵੱਲੋਂ ਇੱਕ ਕੰਪਿਊਟਰ, ਇੱਕ ਪ੍ਰਿੰਟਰ ਤੇ ਇੱਕ ਟੈਬ ਜਿਹੜਾ ਹੈਗਾ ਅਹ, ਚੋਰੀ ਕੀਤਾ ਗਿਆ ਹੈ, ਜਿਸ ਦੇ ਸੰਬੰਧੀ ਅਸੀਂ ਅਹ, ਥਾਣਾ ਕਨਾਲ ਕਲੋਨੀ ਦੇ ਵਿੱਚ ਏਐਸਆਈ ਕਸ਼ਮੀਰ ਸਿੰਘ ਵੱਲੋਂ ਨਾਮਲੂਮ ਵਿਅਕਤੀਆਂ ਦੇ ਖਿਲਾਫ ਚੋਰੀ ਦਾ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ ਹੈਗਾ। ਇਸ ਮੁਹੱਲਾ ਕਲੀਨਿਕ ਦੇ ਵਿੱਚ ਅਹ, ਜਿਹੜਾ ਪਹਿਲਾਂ ਵੀ ਇੱਕ ਵਾਰ ਅਹ, ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਜਿਹੜੀਆਂ ਸੀਆਂ ਤੇ ਬਿਜਲੀ ਦੀਆਂ ਤਾਰਾਂ ਅਹ, ਤੇ ਕੂਲਰ, ਸਟੂਲ ਵਗੈਰਾ ਚੋਰੀ ਹੋਏ ਸੀ ਦੋ 2024 ਦੇ ਵਿੱਚ, ਜਿਸ ਦੇ ਸਬੰਧ ਦੇ ਵਿੱਚ ਅਸੀਂ ਤਿੰਨ ਵਿਅਕਤੀਆਂ ਨੂੰ ਨੋਮੀਨੇਟ ਕੀਤਾ ਗਿਆ ਸੀ। ਉਹਨਾਂ ਵਿੱਚੋਂ ਦੋ ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਅਸੀਂ ਜਿਹੜਾ ਸੀ ਤਾਰਾਂ ਵਗੈਰਾ ਕਾਫੀ ਸਮਾਨ ਅਸੀਂ ਅ, ਬਰਾਮਦ ਕਰਵਾਇਆ ਜਾ ਚੁੱਕਾ ਹੈ। ਜੋ ਇਹ ਹੁਣ ਚੋਰੀ ਹੋਈ ਹੈ, ਇਸ ਦੇ ਸਬੰਧ ਦੇ ਵਿੱਚ ਵੀ ਅਸੀਂ ਜਲਦੀ ਹੀ ਅ, ਜਿਹੜਾ ਹੈਗਾ ਜਿਹੜੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆਗਾ, ਉਹਨਾਂ ਨੂੰ ਜਲਦੀ ਹੀ ਅਸੀਂ ਟਰੇਸ ਕਰਕੇ ਉਹਨਾਂ ਦੀ ਜਲਦੀ ਹੀ ਗ੍ਰਿਫਤਾਰੀ ਕਰਕੇ ਜਿਹੜਾ ਹੈਗਾ ਜੋ ਸਮਾਨ ਚੋਰੀ ਹੋਇਆਗਾ ਉਸ ਨੂੰ ਬਰਾਮਦ ਕਰਵਾ ਲਵਾਂਗੇ।